ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਸੀਂ ਪਲਾਨ ਸਾਹਿਬ ਅੱਜ ਥੋੜ੍ਹੀ ਜਿਹੀ ਪੰਜਾਬ ਤੋਂ ਅਪਡੇਟ ਲੈਣੀ ਸੀ ਵੀ ਜਹਾਜ਼ ਉਤਰਿਆ, ਉੱਥੇ ਕੀ ਕੁਝ ਹੋਇਆ, ਪਰਿਵਾਰ ਮਿਲੇ ਨੇ ਕਹਿੰਦੇ ਨਾਲ ਜਿਹੜੇ ਵਾਪਸ ਆਏ ਨੇ, ਪਰ ਉਹਦੇ ਵਿੱਚ ਇੱਕ ਇੱਕ ਭੈੜੀ ਚੀਜ਼ ਇਹ ਵੀ ਲੱਗੀ ਹੈ ਜੀ ਉੱਥੇ ਵੀ ਜਿਹੜਾ ਪਲੇਨ ਉੱਥੇ ਹੀ ਕਿਉਂ ਉਤਾਰਿਆ ਗਿਆ, ਔਰ ਉਹ ਤੋਂ ਬਾਅਦ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਤੇਤੀ ਹਰਿਆਣੇ ਤੋਂ, ਤੇਤੀ ਗੁਜਰਾਤ ਤੋਂ, ਤੇ ਉੱਥੋਂ ਵੀ ਬਹੁਤ ਸਾਰੇ ਲੋਕ ਨੇ, ਹਜੇ ਬਹੁਤ ਸਾਰੇ ਨੇ, ਅਠਾਰਾਂ ਹਜ਼ਾਰ ਦੇ ਕਰੀਬ ਮੇਰੇ ਖਿਆਲ ਭਾਰਤੀ ਜਿਹੜੇ ਇਲੀਗਲ ਤੌਰ ਦੇ ਉੱਤੇ ਉੱਥੇ ਰਹਿ ਰਹੇ ਨੇ। ਚਲੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਹੋਰ ਕੀ ਖਬਰਾਂ ਆਉਂਦੀਆਂ ਨੇ। ਆਪਾਂ ਇੱਥੇ ਦੀ ਗੱਲਬਾਤ ਕਰੀਏ। ਸੋ ਕੈਨੇਡਾ ਨੂੰ ਅਮਰੀਕਾ ਵੱਲ ਵੇਖਣ ਦੀ ਜ਼ਰੂਰਤ ਨਹੀਂ, Polivar ਉਹਨਾਂ ਨੇ ਬਿਆਨ ਦਿੱਤਾ ਜੀ।
ਬਿਲਕੁਲ, ਦੇਖੋ, ਪਿਛਲੇ ਕੁਝ ਦਿਨਾਂ ਦੀਆਂ ਜੋ ਰਾਜਨੀਤਿਕ ਖਬਰਾਂ ਦੇ ਉੱਪਰ ਝਾਤ ਮਾਰੀਏ ਤਾਂ ਜੋ ਡੋਨਾਲਡ ਟਰੰਪ ਸਾਹਿਬ ਲਗਾਤਾਰ ਕੈਨੇਡਾ ਨੂੰ ਥ੍ਰੈਟ ਦੇ ਰਹੇ ਸੀ ਵੀ ਕੈਨੇਡਾ ਦੇ ਉੱਪਰ ਟੈਰਿਫ ਲਗਾਏ ਜਾਣਗੇ, ਟੈਰਿਫ ਲਗਾ ਵੀ ਦਿੱਤੇ ਗਏ ਤੇ ਉਸ ਤੋਂ ਬਾਅਦ ਸਾਨੂੰ ਪਤਾ ਵੀ ਜਿਸ ਢੰਗ ਦੇ ਨਾਲ ਫਿਰ ਮੈਕਸੀਕੋ ਤੇ ਕੈਨੇਡਾ ਦੇ ਲੀਡਰਾਂ ਨਾਲ ਗੱਲ ਕਰਨ ਤੋਂ ਬਾਅਦ ਉਹ ਟੈਰਿਫ ਤੀਹ ਦਿਨਾਂ ਵਾਸਤੇ ਮੁਲਤਵੀ ਵੀ ਕੀਤੇ ਗਏ। ਸੋ ਓਵਰਆਲ ਇਹ ਜੋ ਕੈਨੇਡਾ ਦੀ ਸਿਆਸਤ ਹੈ, ਉਹਦੇ ਵਿੱਚ ਚਾਹੇ ਪ੍ਰੋਵਿੰਸ਼ੀਅਲ ਲੈਵਲ ਹੋਵੇ, ਚਾਹੇ ਫੈਡਰਲ ਲੈਵਲ ਹੋਵੇ, ਸੋ ਇਹੀ ਮੁੱਦਾ ਇਹ ਕਾਫੀ ਸਮੇਂ ਤੋਂ ਜਿਹੜਾ ਆ ਲਗਾਤਾਰ ਭਖਿਆ ਚੱਲਿਆ ਆ ਰਿਹਾ। ਸੋ ਕੈਨੇਡਾ ਦੇ ਜਿਹੜੇ ਹੋਰ ਮੁੱਦੇ ਨੇ, ਸੋ ਉਹ ਪਿੱਛੇ ਰਹਿ ਗਏ ਨੇ। ਇਹ ਟੈਰਿਫ ਵਾਲਾ, ਡੋਨਾਲਡ ਟਰੰਪ ਸਾਹਿਬ ਵਾਲਾ ਮੁੱਦਾ ਜ਼ਿਆਦਾ ਹਾਵੀ ਹੋ ਗਿਆ। ਸੋ ਇਹਦੇ ਕਰਕੇ ਅਸੀਂ ਇਹ ਵੀ ਦੇਖਿਆ ਕਿ ਕੈਨੇਡਾ ਦੇ ਲੋਕਾਂ ਦੇ ਵਿੱਚ ਅਮਰੀਕਾ ਨੂੰ ਲੈ ਕੇ, ਖਾਸ ਤੌਰ ਤੇ ਜੋ ਅਮਰੀਕਾ ਦੀ ਮੌਜੂਦਾ ਲੀਡਰਸ਼ਿਪ ਹੈ, ਸੋ ਇਸ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਨਾਰਾਜ਼ਗੀ ਵੀ ਵਧੀ ਹੈ ਤੇ ਲੋਕਾਂ ਦੇ ਵਿੱਚ ਕੈਨੇਡਾ ਨੂੰ ਲੈ ਕੇ ਜੋ ਇੱਕ ਆਪਣੇ ਮੁਲਕ ਨੂੰ ਲੈ ਕੇ ਪਿਆਰ ਹੁੰਦਾ, ਉਹ ਵੀ ਕਾਫੀ ਵਧਿਆ ਤੇ ਲੋਕਾਂ ਨੇ ਇਸ ਤਰੀਕੇ ਦਾ ਮਨ ਵੀ ਬਣਾਇਆ ਵੀ ਅਸੀਂ ਆਉਣ ਵਾਲੇ ਸਮੇਂ ਦੌਰਾਨ ਕੈਨੇਡਾ ਦੀਆਂ ਹੀ ਚੀਜ਼ਾਂ ਨੂੰ ਤਰਜੀਹ ਦੇਣੀ ਹੈ, ਮੇਡ ਇਨ ਅਮਰੀਕਾ ਨੂੰ ਅਸੀਂ ਇੱਥੇ ਤਰਜੀਹ ਨਹੀਂ ਦੇਣੀ। ਸੋ ਇਸ ਤਰੀਕੇ ਦੇ ਖਿਆਲ ਵੀ ਲੋਕਾਂ ਦੇ ਵਿੱਚ ਆਏ ਨੇ। ਸੋ ਇਹਨਾਂ ਸਾਰਿਆਂ ਦੇ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ ਕਿ ਟਰੰਪ ਸਾਹਿਬ ਪ੍ਰਤੀ ਜੋ ਲੋਕਾਂ ਦੇ ਵਿੱਚ ਨਾਰਾਜ਼ਗੀ ਕਾਫੀ ਵਧੀ ਹੈ, ਅਮਰੀਕਾ ਦੀ ਲੀਡਰਸ਼ਿਪ ਪ੍ਰਤੀ ਨਾਰਾਜ਼ਗੀ ਕਾਫੀ ਵਧੀ ਹੈ, ਸੋ ਇਸ ਚੀਜ਼ ਦਾ ਜੋ ਖਮਿਆਜਾ ਆ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ ਵੀ ਭੁਗਤਣਾ ਪੈ ਰਿਹਾ। ਸੋ ਕਿਉਂਕਿ ਉਹਨਾਂ ਦੇ ਲੀਡਰ ਵੀ ਓਨੇ ਤਿੱਖੇ ਸੁਰ ਦੇ ਵਿੱਚ ਟਰੰਪ ਸਾਹਿਬ ਪ੍ਰਤੀ ਗੱਲ ਨਹੀਂ ਕਰ ਰਹੇ ਸੀ ਜਿੰਨੀ ਕੁ ਲੋਕ ਆਸ ਰੱਖਦੇ ਸੀਗੇ। ਸੋ ਹੁਣ ਇਹਨਾਂ ਦੇ ਵਿੱਚ ਪੀਅਰ Polivar ਸਾਹਿਬ ਨੇ ਇੱਕ ਨਵੀਂ ਗੱਲ ਕਹੀ ਹੈ, ਕਹਿੰਦੇ ਕਿ ਜੇਕਰ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਬਣਦੀ ਹੈ, ਉਹ ਪ੍ਰਾਈਮ ਮਿਨਿਸਟਰ ਬਣਦੇ ਨੇ, ਤਾਂ ਉਹ ਕਹਿੰਦੇ ਕਿ ਸਾਨੂੰ ਅਮਰੀਕਾ ਵੱਲ ਦੇਖਣ ਦੀ ਲੋੜ ਨਹੀਂ ਪਵੇਗੀ। ਕਹਿੰਦੇ ਕਿ ਸਾਡੇ ਕੋਲ ਆਲਰੇਡੀ ਇੱਕ ਇਹੋ ਜਿਹਾ ਮੁਲਕ ਹੈ ਜਿਹਦੇ ਨਾਲ ਅਸੀਂ ਵਪਾਰ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ ਆਪਣੀਆਂ ਬਣੀਆਂ ਹੋਈਆਂ ਚੀਜ਼ਾਂ ਨੂੰ ਉੱਥੇ ਵੇਚ ਸਕਦੇ ਹਾਂ, ਸਾਡੇ ਕੋਲ ਕਹਿੰਦੇ ਖਰੀਦਦਾਰ ਵੀ ਮੌਜੂਦ ਨੇ। ਸੋ ਉਹ ਮੁਲਕ ਕਹਿੰਦੇ ਕੋਈ ਹੋਰ ਨਹੀਂ, ਕਹਿੰਦੇ ਸਾਡਾ ਆਪਣਾ ਮੁਲਕ ਕੈਨੇਡਾ ਹੀ ਆ। ਸੋ ਪੀਅਰ Polivar ਨੇ ਕਿਹਾ ਕਿ ਅਗਰ ਮੈਂ ਪ੍ਰਾਈਮ ਮਿਨਿਸਟਰ ਬਣਦਾ, ਸੋ ਕੈਨੇਡਾ ਦੇ ਵਿੱਚ ਵਪਾਰ ਨੂੰ ਕਹਿੰਦੇ ਵਧਾਵਾਂਗਾ। ਇੰਟਰ ਪ੍ਰੋਵਿੰਸ਼ੀਅਲ ਜੋ ਟ੍ਰੇਡ ਹੁੰਦਾ ਆ, ਇੱਕ ਪ੍ਰੋਵਿੰਸ ਦਾ ਦੂਜੇ ਪ੍ਰੋਵਿੰਸ ਨਾਲ ਜੋ ਟ੍ਰੇਡ ਹੈ, ਕਹਿੰਦੇ ਇਹਦੇ ਵਿੱਚ ਅਸੀਂ ਵਾਧਾ ਕਰਾਂਗੇ। ਜੋ ਕਹਿੰਦੇ ਟ੍ਰੇਡ ਬੈਰੀਅਰਸ ਨੇ, ਕਹਿੰਦੇ ਸਾਡੇ ਇੱਥੇ ਟ੍ਰੇਡ ਬੈਰੀਅਰਸ ਬਹੁਤ ਹੈ, ਸੋ ਇਹਦੇ ਕਰਕੇ ਕਹਿੰਦੇ ਕਿ ਇੰਟਰ ਪ੍ਰੋਵਿੰਸ਼ੀਅਲ ਇਹ ਜੋ ਬਿਜ਼ਨਸ ਹੈ, ਟ੍ਰੇਡ ਹੈ, ਕਹਿੰਦੇ ਕਿ ਉਹ ਓਨਾ ਨਹੀਂ ਹੈ। ਤਾਂ ਕਹਿੰਦੇ ਵੀ ਕੋਈ ਵੀ ਪ੍ਰੋਵਿੰਸ ਜਦੋਂ ਵੀ ਕੋਈ ਇਸ ਤਰੀਕੇ ਦਾ ਟ੍ਰੇਡ ਬੈਰੀਅਰ ਖਤਮ ਕਰੇਗੀ ਤਾਂ ਉਹਨੂੰ ਫ੍ਰੀ ਟ੍ਰੇਡ ਬੋਨਸ ਮਿਲਿਆ ਕਰੂਗਾ। ਸੋ ਪੀਅਰ Polivar ਸਾਹਿਬ ਨੇ ਇੱਕ ਨਵੀਂ ਗੱਲ ਕਹੀ ਹੈ, ਕਹਿੰਦੇ ਕਿ ਹੁਣ ਅਸੀਂ ਅਮਰੀਕਾ ਵੱਲ ਦੇਖਣ ਦੀ ਬਜਾਏ ਆਪਣੇ ਮੁਲਕ ਦੇ ਵਿੱਚ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਨੂੰ ਜ਼ਿਆਦਾ ਵਧਾਵਾਂਗੇ। ਸੋ ਇਹ ਗੱਲ ਹੁਣ ਇੱਕ ਵੀਡੀਓ ਦੇ ਵਿੱਚ ਪੀਅਰ Polivar ਸਾਹਿਬ ਨੇ ਸਾਹਮਣੇ ਲਿਆਂਦੀ ਹੈ।
ਜੀ ਜੀ
ਜੀ
ਸੋ ਮੇਰੇ ਖਿਆਲ ਹੁਣ ਦੂਜਾ ਬਿਆਨ ਵੀ ਉਹਨਾਂ ਦਾ ਹੀ ਹੈ ਜੀ। ਸੋ ਕਹਿੰਦੇ ਸੰਸਦ ਦੀ ਕਾਰਵਾਈ ਸ਼ੁਰੂ ਕੀਤੀ ਜਾਵੇ, ਵਿਰੋਧੀ ਧਿਰ ਨੇ ਕਿਹਾ ਜੀ।
ਦੇਖੋ, ਇਹਦੇ ਵਿੱਚ ਇਕੱਲੇ ਭੁਪਿੰਦਰ ਜੀ ਇਹ ਕੰਜ਼ਰਵੇਟਿਵ ਪਾਰਟੀ ਇਹ ਮੰਗ ਨਹੀਂ ਕਰ ਰਹੀ। ਸੋ ਇਹਦੇ ਵਿੱਚ ਜੋ ਨਾਲ ਐਨਡੀਪੀ ਵੀ ਹੈ, ਉਹ ਵੀ ਉਹੀ ਮੰਗ ਕਰ ਰਹੀ ਹੈ। ਕਹਿੰਦੇ ਕਿ ਕੈਨੇਡਾ ਦੀ ਪਾਰਲੀਮੈਂਟ ਦੀ ਜਿਹੜੀ ਕਾਰਵਾਈ ਹੈ, ਕਹਿੰਦੇ ਉਹ ਦੁਬਾਰਾ ਸ਼ੁਰੂ ਕੀਤੀ ਜਾਵੇ। ਸੋ ਇਹਦੇ ਵਿੱਚ ਕਹਿੰਦੇ ਵੀ ਟੈਰਿਫਾਂ ਤੋਂ ਬਚਣ ਵਾਸਤੇ ਕਹਿੰਦੇ ਵੀ ਕੁਛ ਕੰਮ ਸਾਨੂੰ ਵੀ ਕਰਨੇ ਪੈਣੇ ਆ ਤੇ ਸਾਨੂੰ ਵਿਧਾਨਕ ਤਬਦੀਲੀਆਂ ਦੀ ਲੋੜ ਹੈ। ਸੋ ਕਹਿੰਦੇ ਉਹਨਾਂ ਕੰਮਾਂ ਨੂੰ ਨੇਪਰੇ ਚੜਾਉਣ ਵਾਸਤੇ ਸਾਨੂੰ ਪਾਰਲੀਮੈਂਟ ਦੀ ਕਾਰਵਾਈ ਦੁਬਾਰਾ ਸ਼ੁਰੂ ਕਰਨ ਦੀ ਲੋੜ ਹੈ। ਸਾਨੂੰ ਪਤਾ ਕਿ ਇਸ ਸਮੇਂ ਚਾਰ ਮਾਰਚ ਤੱਕ ਡੋਨਲਡ ਟਰੰਪ ਸਾਹਿਬ ਟੈਰਿਫ ਨਾ ਲਗਾਉਣ ਲਈ ਸਹਿਮਤ ਹੋ ਗਏ ਨੇ, ਪਰ ਇਹਦੇ ਵਿੱਚ ਇਹ ਨਹੀਂ ਆ ਕਿ ਉਹਨਾਂ ਨੇ ਭਵਿੱਖ ਦੇ ਵਿੱਚ ਟੈਰਿਫ ਨਹੀਂ ਲਾਉਣੇ, ਇਹਦੇ ਬਾਰੇ ਅਸੀਂ ਕੋਈ ਵੀ ਗਾਰੰਟੀ ਨਹੀਂ ਲੈ ਸਕਦੇ। ਸੋ ਇਹਦੇ ਵਿੱਚ ਇਹ ਵੀ ਆ ਕਿ ਫੈਡਰਲ ਸਰਕਾਰ ਨੂੰ ਬਾਰਡਰ ਸਿਕਿਉਰਿਟੀ ਮਜ਼ਬੂਤ ਕਰਨੇ ਦੀ ਲੋੜ ਪੈਣੀ ਆ, ਫੈਂਟਾਨਿਲ ਦੀ ਤਸਕਰੀ ਨੂੰ ਨੱਥ ਪਾਉਣ ਦੀ ਜਿਹੜੀ ਆ ਲੋੜ ਪੈਣੀ ਆ। ਤੇ ਇਹਦੇ ਵਿੱਚ ਵਿਰੋਧੀ ਧਿਰਾਂ ਵੀ ਕਹਿੰਦੀਆਂ ਵੀ ਅਸੀਂ ਵੀ ਕੁਛ ਆਪਣੀਆਂ ਜਿਹੜੀਆਂ ਸਾਡੇ ਕੋਲ ਵੀ ਕੁਛ ਜਿਹੜੇ ਮੁੱਦੇ ਨੇ ਜਾਂ ਸਾਡੇ ਕੋਲ ਵੀ ਕੁਛ ਸੁਝਾਅ ਜਿਹੜੇ ਨੇ, ਉਹ ਅਸੀਂ ਕਹਿੰਦੇ ਵੀ ਪਾਰਲੀਮੈਂਟ 'ਚ ਪੇਸ਼ ਕਰਨਾ ਚਾਹੁੰਦੇ ਆ ਵੀ ਕਿੱਦਾਂ ਫੈਂਟਾਨਿਲ ਦੀ ਤਸਕਰੀ ਰੁਕ ਸਕਦੀ ਹੈ, ਕਿੱਦਾਂ ਬਾਰਡਰ ਦੀ ਸਿਕਿਉਰਿਟੀ ਵਧਾਈ ਜਾ ਸਕਦੀ ਹੈ। ਸੋ ਇਹਦੇ ਵਿੱਚ ਕਹਿੰਦੇ ਕਿ ਜੇਕਰ ਵਰਕਰਸ ਦਾ ਵੀ ਨੁਕਸਾਨ ਹੁੰਦਾ ਵੀ ਉਹਦੀ ਭਰਪਾਈ ਕਿਵੇਂ ਹੋ ਸਕਦੀ ਹੈ। ਸੋ ਇਹ ਚੀਜ਼ਾਂ ਵਾਸਤੇ ਕਹਿੰਦੇ ਭਵਿੱਖ ਦੀ ਰਣਨੀਤੀ ਬਣਾਉਣ ਵਾਸਤੇ ਪਾਰਲੀਮੈਂਟ ਦਾ ਕੰਮ ਕਹਿੰਦੇ ਦੁਬਾਰਾ ਸ਼ੁਰੂ ਕੀਤਾ ਜਾਵੇ। ਪਰ ਇਹਦੇ ਵਿੱਚ ਸਾਨੂੰ ਭੁਪਿੰਦਰ ਜੀ ਪਤਾ ਕਿ ਜਦੋਂ ਤੱਕ ਹੁਣ ਨਵਾਂ ਲਿਬਰਲ ਦਾ ਲੀਡਰ ਨਹੀਂ ਬਣ ਜਾਂਦਾ, ਸੋ ਪਾਰਲੀਮੈਂਟ ਦਾ ਕੰਮ ਉਨੀ ਦੇਰ ਤੱਕ ਪ੍ਰੋਰੋਗ ਕੀਤਾ ਹੋਇਆ ਆ। ਸੋ ਇਹ ਪਰ ਹੁਣ ਮੰਗ ਹੈ ਵਿਰੋਧੀ ਧਿਰਾਂ ਦੀ, ਸਰਕਾਰ ਇਸ ਨੂੰ ਮੰਨੇਗੀ ਇਸ ਦੀ ਸੰਭਾਵਨਾ ਤਾਂ ਬਹੁਤੀ ਨਜ਼ਰ ਨਹੀਂ ਆ ਰਹੀ ਹੈ, ਪਰ ਆਪੋਜੀਸ਼ਨ ਐਨਡੀਪੀ ਤੇ ਕੰਜ਼ਰਵੇਟਿਵ ਦੋਵੇਂ ਹੁਣ ਮੰਗ ਕਰ ਰਹੀਆਂ ਨੇ, ਕਹਿੰਦੇ ਵੀ ਪਾਰਲੀਮੈਂਟ ਦਾ ਕੰਮ ਖੋਲੋ, ਅਸੀਂ ਵੀ ਕਹਿੰਦੇ ਕੁਛ ਆਪਣੇ ਤੌਰ ਤਰੀਕਿਆਂ ਨਾਲ ਜਿਹੜੇ ਸੁਝਾਅ ਅੱਗੇ ਰੱਖਣੇ ਆ। ਜੀ
ਜੀ ਜੀ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਜਿਹੜੇ ਕੁਝ ਬਿਆਨ ਵੀ ਆਉਂਦੇ ਨੇ ਟਰੰਪ ਉਹਨਾਂ ਦੇ ਵੱਲੋਂ ਵੀ, ਇਹ ਇੱਕ ਥੋੜੀ ਜਿਹੀ ਇੰਪੋਰਟੈਂਟ ਖਬਰ ਮੇਰੇ ਖਿਆਲ ਕੋਈ ਖੇਪ ਜਿਹੜੀ ਫੜੀ ਗਈ ਹੈ ਉਹਦੇ ਬਾਰੇ 'ਚ ਜੇ ਤੁਸੀਂ ਅਪਡੇਟ ਪਹਿਲਾਂ ਦੇਣੀ ਚਾਹੋਗੇ ਤੇ ਮੇਰੇ ਖਿਆਲ ਕਿਸੇ ਪੰਜਾਬੀ ਦਾ ਹੀ ਨਾਂ ਆਇਆ ਜੀ ਉਹਦੇ ਵਿੱਚ।
ਨਹੀਂ ਭੁਪਿੰਦਰ ਜੀ, ਉਹ ਜਿਹੜੀ ਖੇਪ ਫੜੀ ਗਈ ਸੀ ਉਹ ਰੀਸੈਂਟ ਨਹੀਂ, ਉਹ ਪੁਰਾਣੀ ਖੇਪ ਫੜੀ ਗਈ ਸੀ, ਸੋ ਕੋਈ ਲੇਟੈਸਟ ਖਬਰ ਨਹੀਂ ਹੈ।
ਜੀ ਜੀ
ਤੇ ਦੂਜੇ ਪਾਸੇ ਜੇਕਰ ਅਸੀਂ ਡੋਨਲਡ ਟਰੰਪ ਸਾਹਿਬ ਉਹਨਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਹੈ ਕਿ ਇੱਕ ਤਾਂ ਉਹਨਾਂ ਨੇ ਐਗਜ਼ੀਕਿਊਟਿਵ ਆਰਡਰ ਸਾਈਨ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਅਮਰੀਕਾ ਨੂੰ ਇਹ United Nation Human Right Council ਤੋਂ ਬਾਹਰ ਕਰਨ ਦੀ ਗੱਲ ਕਹੀ ਹੈ। ਸੋ ਇਹਦੇ ਵਿੱਚ ਇਹ ਆ ਕਿ United Nation Human Right Council ਜਿਹੜੇ ਕਿ ਬਹੁਤ ਸਾਰੇ ਇਹ ਮੁੱਦਿਆਂ ਤੇ ਕੰਮ ਕਰਦੀ ਹੈ, ਜਿਹਦੇ ਵਿੱਚ ਦੁਨੀਆ ਭਰ ਦੇ ਜਿਹੜੇ ਡਿਕਟੇਟਰਸ਼ਿਪਸ ਹੁੰਦੀਆਂ ਨੇ, ਸੋ ਉਹਨਾਂ ਦਾ ਵਿਰੋਧ ਕਰਨਾ ਆ, ਦੁਨੀਆ ਭਰ 'ਚ ਕਿਤੇ ਵੀ ਹਿਊਮਨ ਰਾਈਟਸ ਦਾ ਘਾਣ ਹੁੰਦਾ ਉਸ ਚੀਜ਼ ਦਾ ਇਹ ਵਿਰੋਧ ਕਰਨਾ ਹੁੰਦਾ ਆ। ਤਾਂ ਇਹਦੇ ਵਿੱਚ freedom of speech, press, religion ਦੀ ਗੱਲ ਕਰੀਏ ਜਾਂ ਬਹੁਤ ਸਾਰੇ ਜੋ ਪੱਤਰਕਾਰਾਂ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ, ਉਹਨਾਂ ਨੂੰ ਚੁੱਪ ਕਰਾਉਣ ਦੀਆਂ ਕੋਸ਼ਿਸ਼ਾਂ ਹੁੰਦੀਆਂ, ਮਾਈਨੋਰਟੀਜ਼ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਨੇ, ਸੋ ਉਹ ਕੰਮ United Nation Human Right Council ਕਰਦੀ ਆ। ਤੇ ਇਹਦੇ ਨਾਲ ਵਾਰ ਕ੍ਰਾਈਮਸ ਹੁੰਦੇ ਆ, ਹਿਊਮਨ ਰਾਈਟਸ ਦੇ ਨਾਲ ਹੋਰ ਸੰਬੰਧਿਤ ਬਹੁਤ ਸਾਰੇ ਮੁੱਦੇ ਨੇ, ਜਿਹਦੇ ਵਿੱਚ ਔਰਤਾਂ ਦੇ ਮੁੱਦੇ ਨੇ, ਐਲ ਜੀ ਬੀ ਟੀ ਕਮਿਊਨਿਟੀ ਦੇ ਮੁੱਦੇ ਨੇ। ਸੋ ਇਹ ਬਹੁਤ ਸਾਰੇ ਕੰਮ United Nation Human Right Council ਨੇ ਕਰਨੇ ਹੁੰਦੇ ਆ, ਪਰ ਟਰੰਪ ਸਾਹਿਬ ਨੇ ਐਗਜ਼ੀਕਿਊਟਿਵ ਆਰਡਰ ਸਾਈਨ ਕਰਕੇ ਅਮਰੀਕਾ ਨੂੰ ਇਹਦੇ ਤੋਂ ਬਾਹਰ ਕੱਢਣ ਦੀ ਗੱਲ ਕਹੀ ਹੈ ਵੀ ਅਮਰੀਕਾ ਇਹਦਾ ਹਿੱਸਾ ਨਹੀਂ ਰਹੂਗਾ।
ਜੀ ਜੀ
ਤੇ ਦੂਜੀ ਜੋ ਇਹਨਾਂ ਨੇ ਵਿਵਾਦਤ ਗੱਲ ਕਹੀ ਹੈ, ਉਹ ਕਹੀ ਹੈ ਇਹਨਾਂ ਨੇ ਗਾਜ਼ਾ ਨੂੰ ਲੈ ਕੇ। ਸੋ ਇੱਥੇ ਟਰੰਪ ਸਾਹਿਬ, ਕਿਉਂਕਿ ਅਸੀਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਕਿ ਬੈਂਜਾਮਿਨ ਨੇਤਨਯਾਹੂ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਇਹਨਾਂ ਦੇ ਨਾਲ ਮੁਲਾਕਾਤ ਕਰਨੀ ਸੀ। ਸੋ ਇਹਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਨਾਲ ਸੰਬੋਧਿਤ ਹੁੰਦੇ ਹੋਏ ਗੱਲ ਕਹੀ ਹੈ ਕਿ ਅਮਰੀਕਾ ਗਾਜ਼ਾ ਨੂੰ ਟੇਕ ਓਵਰ ਕਰਨਾ ਚਾਹੁੰਦਾ ਆ, ਤਾਂ ਜੋ ਗਾਜ਼ਾ ਦੇ ਲੋਕ ਨੇ, ਬਸ਼ਿੰਦੇ ਨੇ, ਉਹਨਾਂ ਨੂੰ ਕਹਿੰਦੇ ਕਿਤੇ ਹੋਰ ਰੀਸੈਟਲ ਜਿਹੜਾ ਕੀਤਾ ਜਾਣਾ ਚਾਹੀਦਾ। ਸੋ ਭਾਵ ਜਿਹੜੇ ਆਲੇ ਦੁਆਲੇ ਦੇ ਹੋਰ ਜਿਹੜੇ ਇਸਲਾਮਿਕ ਕੰਟਰੀਜ਼ ਨੇ, ਕਹਿੰਦੇ ਵੀ ਉਹਨਾਂ ਦੇ ਵਿੱਚ ਰੀਸੈਟਲ ਕਰਕੇ ਗਾਜ਼ਾ ਦਾ ਕੰਟਰੋਲ ਅਮਰੀਕਾ ਆਪਣੇ ਹੱਥ ਦੇ ਵਿੱਚ ਜਿਹੜਾ ਉਹਨੂੰ ਲੈ ਲੈਣਾ ਚਾਹੀਦਾ।
ਜੀ।
ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਦੁਬਾਰਾ ਕਹਿੰਦੇ ਨਵੇਂ ਸਿਰੇ ਤੋਂ ਅਸੀਂ ਗਾਜ਼ਾ ਦਾ ਪੁਨਰ ਨਿਰਮਾਣ ਕਰਾਂਗੇ। ਤੇ ਇਹਦੇ ਵਿੱਚ ਉਹ ਫਿਰ ਜਿਹੜੇ ਗਾਜ਼ਾ ਦੇ ਜਿਹੜੇ ਆਲਰੇਡੀ ਕਹਿੰਦੇ ਵੀ ਇੱਕ ਪੁਆਇੰਟ ਇਹ ਸੱਤ ਅੱਠ ਮਿਲੀਅਨ ਲੋਕ ਨੇ, ਕਹਿੰਦੇ ਵੀ ਇਹਨਾਂ ਨੂੰ ਰੋਜ਼ ਹੀ ਇਜ਼ਰਾਈਲ ਦੇ ਹੱਥੋਂ ਕਤਲੇਆਮ ਹੋਣਾ ਪੈਂਦਾ, ਇਹਨਾਂ ਨੂੰ ਨੁਕਸਾਨ ਹੁੰਦਾ ਆ।
ਜੀ।
ਤਾਂ ਕਹਿੰਦੇ ਉਹਨਾਂ ਨੂੰ ਉੱਥੋਂ ਹਟਾ ਕੇ ਦੂਜੀ ਜਗ੍ਹਾ ਹੀ ਸੈੱਟ ਕਰ ਦਿਓ, ਇਹਦਾ ਕੰਟਰੋਲ ਆਪਣੇ ਹੱਥ 'ਚ ਲੈ ਲਓ। ਦੇਖੋ, ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੂੰ ਉਹਨਾਂ ਦੇ ਮੂਲ ਸਥਾਨ ਤੋਂ ਜਿਹੜਾ ਆ ਉੱਥੋਂ ਹਟਾ ਦੇਣਾ, ਉਹਨਾਂ ਨੂੰ ਕਹਿਣਾ ਵੀ ਤੁਸੀਂ ਆਪਣਾ ਹੀ ਜਿਹੜਾ ਮੂਲ ਸਥਾਨ ਜਿੱਥੇ ਤੁਸੀਂ ਜਨਮ ਲਿਆ, ਜਿੱਥੇ ਤੁਸੀਂ ਇੰਨੇ ਚਿਰਾਂ ਤੋਂ ਰਹਿ ਰਹੇ ਹੋ, ਜਿੱਥੇ ਤੁਹਾਡੇ ਘਰ-ਬਾਰ ਕਾਰੋਬਾਰ ਸਾਰੇ ਨੇ, ਤੇ ਉੱਥੋਂ ਹੀ ਤੁਹਾਨੂੰ ਕੱਢ ਦਿੱਤਾ ਜਾਵੇ, ਕਿਸੇ ਹੋਰ ਪਾਸੇ ਤੁਹਾਨੂੰ ਵਸਾ ਦਿੱਤਾ ਜਾਵੇ ਤੇ ਉਹਦਾ ਕੰਟਰੋਲ ਆਪਣੇ ਹੱਥ ਦੇ ਵਿੱਚ ਲੈ ਲਿਆ ਜਾਵੇ।
ਜੀ। ਜੀ।
ਸੋ ਇਹ ਗੱਲ, ਇਹ ਵਿਵਾਦਤ ਗੱਲ ਜੋ ਆ ਇਸ ਸਮੇਂ ਡੋਨਲਡ ਟਰੰਪ ਸਾਹਿਬ ਨੇ ਕਹੀ ਹੈ। ਸੋ ਉਹਨਾਂ ਦੇ ਨਾਲ ਉਸ ਸਮੇਂ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਸਾਹਿਬ ਵੀ ਬੈਠੇ ਸਨ। ਸੋ ਇੱਥੇ ਕਿਤੇ ਨਾ ਕਿਤੇ ਲੱਗ ਰਿਹਾ, ਪਹਿਲਾਂ ਇਹ ਲੱਗ ਰਿਹਾ ਸੀਗਾ ਵੀ ਸ਼ਾਇਦ ਇਹ ਬੈਂਜਾਮਿਨ ਨੇਤਨਯਾਹੂ ਜਿਸ ਢੰਗ ਨਾਲ ਉੱਥੇ ਲੋਕਾਂ ਤੇ ਜ਼ੁਲਮ ਹੋਏ ਨੇ, ਧੱਕੇਸ਼ਾਹੀ ਹੋਈ ਹੈ, ਸੋ ਇਸ ਚੀਜ਼ ਦਾ ਸ਼ਾਇਦ ਡੋਨਲਡ ਟਰੰਪ ਸਾਹਿਬ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਆ, ਪਰ ਹੁਣ ਉਹਨਾਂ ਦੇ ਬਰਾਬਰ ਬੈਠ ਕੇ ਇਸ ਤਰੀਕੇ ਦੀ ਬਿਆਨਬਾਜ਼ੀ ਕਰਨ ਨੂੰ ਲੈ ਕੇ, ਇਸ ਬਿਆਨ ਨੂੰ ਲੈ ਕੇ ਇੱਕ ਵੱਡੀ ਜਿਹੜੀ ਆ ਗੱਲ ਜਿਹੜੀ ਆ ਚਿੰਤਾਵਾਂ ਨੇ ਦੁਨੀਆ ਭਰ ਦੀਆਂ ਉਹ ਸਾਹਮਣੇ ਆਈਆਂ ਨੇ।
ਜੀ ਹਜੇ ਤਾਂ ਪ੍ਰਧਾਨ ਸਾਹਿਬ ਥੋੜੇ ਦਿਨ ਹੋਏ ਨੇ ਕੁਰਸੀ ਤੇ ਬੈਠੇ ਹੋਏ ਅਮਰੀਕਾ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ, ਤੇ ਵਿਵਾਦਿਤ ਬਿਆਨ ਚਾਹੇ ਕੈਨੇਡਾ ਨੂੰ ਸਟੇਟ ਬਣਾਉਣ ਦੇ ਇਕਵੰਜਵੀਂ, ਔਰ ਹੋਰ ਯੂਰਪ ਤੱਕ ਕਾਫੀ ਤੱਕ ਵਿਵਾਦਿਤ ਬਿਆਨ ਆ ਰਹੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੁਣ ਕਿਉਂਕਿ ਬਹੁਤ ਕੁਝ ਕੁ ਸਾਲਾਂ ਤੋਂ ਇੰਗਲੈਂਡ ਜਿਹੜਾ ਜੀ ਬਹੁਤ ਕਮਜ਼ੋਰ ਪੈ ਚੁੱਕਿਆ। ਜੇ ਯੂਰਪ ਦੀ ਗੱਲਬਾਤ ਕਰੀਏ ਤਾਂ ਜਰਮਨ ਹੀ ਸਭ ਤੋਂ ਵੱਧ ਜਿਹੜੇ ਆ ਜੀ ਉੱਧਰੋਂ ਇਹਨਾਂ ਨੂੰ ਟੱਕਰ ਦੇ ਸਕਦਾ ਉਹ ਚੀਜ਼ਾਂ ਦੇ ਲਈ, ਪਰ ਇਹ ਆਪ ਦਾ ਕੋਈ ਨਾ ਕੋਈ ਵਿਵਾਦਿਤ ਬਿਆਨ ਦੇ ਦਿੰਦੇ ਆ ਖੁੱਲ੍ਹ ਕੇ। ਕਿਸੇ ਦਿਨ ਬਾਕੀ ਜਿਹੜੇ ਆ ਜੀ ਉਹ ਕੰਟਰੀਜ਼ ਨਾਲ ਇਹਨਾਂ ਦੇ ਸੰਬੰਧਾਂ ਦੇ ਬਾਰੇ ਜਾਂ ਇਹਨਾਂ ਦੇ ਬਿਆਨਾਂ ਬਾਰੇ ਆਪਾਂ ਫਿਰ ਗੱਲਬਾਤ ਕਰਾਂਗੇ। ਤੇ ਇੱਕ ਚੰਗੀ ਖਬਰ ਔਰ ਰਾਜਨੀਤੀ ਦੇ ਵਿੱਚ ਮੈਨੂੰ ਸੁਣ ਕੇ ਬੜੀ ਅਚੰਭਾ ਜਿਹਾ ਹੋਇਆ ਜਦੋਂ ਇਹ ਖਬਰ ਮੈਂ, ਤੁਸੀਂ ਦੱਸੋਗੇ, ਆਸਟ੍ਰੇਲੀਆ ਤੋਂ ਖਬਰ ਹੈ ਪ੍ਰਧਾਨ ਸਾਹਿਬ, ਕਹਿੰਦੇ ਉੱਥੋਂ ਦੇ ਟਰਾਂਸਪੋਰਟ ਮੰਤਰੀ ਨੇ ਅਸਤੀਫਾ ਦਿੱਤਾ। ਕਿਉਂ ਅਸਤੀਫਾ ਦੇਣਾ ਪੈ ਗਿਆ ਜੀ?
ਦੇਖੋ, ਇਹਦੇ ਵਿੱਚ ਆਸਟ੍ਰੇਲੀਆ ਦਾ ਇੱਕ ਸੂਬਾ ਆ ਨਿਊ ਸਾਊਥ ਵੇਲਸ, ਸੋ ਉੱਥੇ ਦੀ ਟਰਾਂਸਪੋਰਟ ਮਿਨਿਸਟਰ ਵੱਲੋਂ ਅਸਤੀਫਾ ਆਪਣੇ ਵੱਲੋਂ ਦਿੱਤਾ ਗਿਆ। ਸੋ ਜੋ ਹੈਲਨ ਨੇ ਅਸਤੀਫਾ ਦਿੱਤਾ ਹੈ, ਜੋ ਉੱਥੇ ਨਿਊ ਸਾਊਥ ਵੇਲਸ ਦੀ ਟਰਾਂਸਪੋਰਟ ਮਿਨਿਸਟਰ ਸਨ। ਸੋ ਅਸਤੀਫਾ ਦੇਖੋ ਦੇਣਾ ਕਿਉਂ ਪਿਆ, ਇਸ ਚੀਜ਼ ਦੇ ਨੁਕਤੇ ਨੂੰ ਸਮਝਣ ਦੀ ਲੋੜ ਹੈ। ਸੋ ਇਹਦੇ ਵਿੱਚ ਕੀ ਹੋਇਆ ਕਿ ਜੋ ਪੱਚੀ ਜਨਵਰੀ ਲੰਘ ਕੇ ਗਈ ਹੈ, ਸੋ ਉੱਥੇ ਦੱਸਿਆ ਜਾ ਰਿਹਾ ਕਿ ਹੈਂਟਰ ਵੈਲੀ ਹੈ ਕੋਈ, ਉੱਥੇ ਉਹਨਾਂ ਦਾ ਕੋਈ ਨਿੱਜੀ ਪ੍ਰੋਗਰਾਮ ਸੀ ਦੁਪਹਿਰ ਦੇ ਖਾਣੇ ਦਾ। ਸੋ ਉਹਦੇ ਵਿੱਚ ਜਾਣ ਵਾਸਤੇ ਜੋ ਉਹਨਾਂ ਨੂੰ ਸਰਕਾਰੀ ਡਰਾਈਵਰ ਮਿਲਿਆ ਹੋਇਆ ਸੀਗਾ, ਕਿਉਂਕਿ ਦੇਖੋ ਸਰਕਾਰੀ ਡਰਾਈਵਰ ਮਿਲਦਾ ਜਦੋਂ ਤੁਹਾਡੇ ਅਫੀਸ਼ੀਅਲਸ ਕੰਮ ਹੁੰਦੇ ਨੇ ਉਹਨਾਂ ਵਾਸਤੇ ਹੁੰਦਾ ਆ, ਪਰ ਇਹ ਉਹਨਾਂ ਦਾ ਨਿੱਜੀ ਪ੍ਰੋਗਰਾਮ ਸੀਗਾ। ਸੋ ਕਹਿੰਦੇ ਵੀ ਸਾਢੇ ਕੁ ਚਾਰ ਸੌ ਕਿਲੋਮੀਟਰ ਉਹ ਡਰਾਈਵਰ ਇਹਨਾਂ ਨੂੰ ਪਰਿਵਾਰ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਨਾਲ ਲੈ ਕੇ ਡਰਾਈਵ ਕਰਕੇ ਗਿਆ ਉੱਥੇ, ਤੇ ਤਿੰਨ ਕੁ ਘੰਟੇ ਉੱਥੇ ਉਸ ਨੂੰ ਰੁਕਣਾ ਪਿਆ ਤੇ ਬਾਅਦ ਦੇ ਵਿੱਚ ਵਾਪਸ ਇਹਨਾਂ ਨੂੰ ਸਾਢੇ ਕੁ ਚਾਰ ਸੌ ਕਿਲੋਮੀਟਰ ਦੀ ਡਰਾਈਵ ਕਰਕੇ ਵਾਪਸ ਲੈ ਕੇ ਆਇਆ। ਤੇ ਕੁੱਲ ਤੇਰਾਂ ਘੰਟੇ ਡਰਾਈਵਰ ਨੂੰ ਇਸ ਕੰਮ ਵਾਸਤੇ ਲੱਗੇ ਨੇ ਤੇ ਸਰਕਾਰੀ ਖਜ਼ਾਨੇ ਚੋਂ ਸਾਢੇ ਸੱਤ ਸੌ ਡਾਲਰ ਉਸ ਡਰਾਈਵਰ ਨੂੰ ਨਿੱਜੀ ਕੰਮ ਵਾਸਤੇ ਦੇਣਾ ਪਿਆ ਸੀਗਾ। ਸੋ ਇਹ ਜਦੋਂ ਖਬਰ ਸਾਹਮਣੇ ਆਈ ਤਾਂ ਇਸ ਤੋਂ ਬਾਅਦ ਫਿਰ ਟਰਾਂਸਪੋਰਟ ਮਿਨਿਸਟਰ ਵੱਲੋਂ ਇਹ ਆਪਣੇ ਇਹਨਾਂ ਦੋਸ਼ਾਂ ਦੇ ਕਾਰਨ ਜੋ ਉਹਨਾਂ ਤੇ ਐਲੀਗੇਸ਼ਨਸ ਲੱਗ ਰਹੇ ਸੀਗੇ, ਤਾਂ ਇਸ ਕਾਰਨ ਉਹਨਾਂ ਨੂੰ ਜਿਹੜਾ ਰਿਜ਼ਾਈਨ ਕਰਨਾ ਪਿਆ। ਜੋ ਹੈਲਨ ਨੇ ਸਿਰਫ ਸਾਢੇ ਸੱਤ ਸੌ ਸਰਕਾਰੀ ਖਜ਼ਾਨੇ ਦਾ ਦੁਰਉਪਯੋਗ ਕਰਨਾ ਤੇ ਆਪਣੇ ਜਿਹੜੇ ਨਿੱਜੀ ਜਿਹੜਾ ਸਰਕਾਰੀ ਡਰਾਈਵਰ ਸੀ ਉਹਨੂੰ ਆਪਣੇ ਪਰਸਨਲ ਕੰਮਾਂ ਵਾਸਤੇ ਵਰਤੋਂ ਕਰਨ ਦੇ ਦੋਸ਼ਾਂ ਦੇ ਵਿੱਚ ਅਸਤੀਫਾ ਦੇਣਾ ਪਿਆ। ਤੁਸੀਂ ਆਪਣੇ ਆਪ ਦੇ ਵਿੱਚ ਦੇਖੋ ਕਿ ਕਿ ਅਸੀਂ ਅਗਰ ਪੰਜਾਬ ਵਾਲਾ ਦੇਖਦੇ ਹਾਂ, ਭਾਰਤ ਵਾਲਾ ਦੇਖਦੇ ਹਾਂ, ਤਾਂ ਉੱਥੇ ਤਾਂ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਸਰਕਾਰੀ ਗੱਡੀਆਂ ਲਈ ਫਿਰਦੇ ਨੇ, ਕੋਈ ਪੁੱਛਣ ਵਾਲਾ ਨਹੀਂ ਹੈ। ਤਾਂ ਇੱਥੇ ਸਿਰਫ ਸਾਢੇ ਸੱਤ ਸੌ ਡਾਲਰ ਹੀ ਪੇ ਕਰਨ ਵਾਸਤੇ ਇੱਕ ਟਰਾਂਸਪੋਰਟ ਮਿਨਿਸਟਰ ਨੂੰ ਅਸਤੀਫਾ ਦੇਣਾ ਪਿਆ। ਸੋ ਰਾਜਨੀਤੀ ਦਾ ਕਿੰਨਾ ਵੱਡਾ ਫਰਕ ਹੈ, ਸੋ ਇਹ ਇਸ ਖਬਰ ਦੇ ਵਿੱਚ ਸਾਹਮਣੇ ਆਉਂਦਾ ਹੈ। ਜੀ
ਜੀ ਜੀ ਜੀ ਪ੍ਰਧਾਨ ਸਾਹਿਬ, ਤੇ ਆਪਣੇ ਕੋਲ ਥੋੜਾ ਜਿਹਾ ਅਰੇਂਜ ਆਪਾਂ ਨੇ ਅੱਜ ਹੈਗਾ, ਥੋੜੀ ਜਿਹੀ ਗੱਲਬਾਤ ਅਮਰਜੋਤ ਸੰਧੂ ਉਹਨਾਂ ਦੇ ਨਾਲ ਕਰਨੀ ਹੈ ਤੇ ਉਹਨਾਂ ਦੇ ਨਾਲ ਲਾਈਨ ਲਾ ਕੇ ਫਿਰ ਸੁਣਦੇ ਆਪਾਂ, ਉਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਤੇ ਸਾਡੀ ਲਾਈਨ ਵੀ।